Majithia case 'ਚ ਸਾਬਕਾ DGP Siddharth Chattopadhyaya ਦੀ ਐਂਟਰੀ, ਵਿਜੀਲੈਂਸ ਨੂੰ ਦਿੱਤੀ ਕੇਸ ਦੀ ਡਿਟੇਲ। ਕਿਹਾ ਮਜੀਠੀਆ 100% ਡਰੱਗ ਕੇਸ 'ਚ ਸ਼ਾਮਲ, 2012 'ਚ ਵੀ ਸਨ ਠੋਸ ਸਬੂਤ, ਅੱਜ ਵੀ ਮੌਜੂਦ। ਮੁੱਖ ਮੰਤਰੀ ਮਾਨ ਦੀ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ, ਕਿਹਾ ਚਾਹੇ ਕੋਈ ਸਿਆਸੀ ਆਗੂ ਹੋਵੇ ਜਾਂ ਰਸੂਖਦਾਰ, ਜ਼ਰੂਰ ਮਿਲੇਗੀ ਸਜ਼ਾ, ਕਿਸੇ ਨਾਲ ਨਹੀਂ ਕਰਾਂਗੇ ਲਿਹਾਜ਼। ਸੁਖਬੀਰ ਬਾਦਲ ਵੱਲੋਂ 31 ਮੈਂਬਰੀ ਕੋਰ ਕਮੇਟੀ ਦਾ ਐਲਾਨ, ਬਲਵਿੰਦਰ ਸਿੰਘ ਭੂੰਦੜ ਨੂੰ ਲਾਇਆ ਸਕੱਤਰ ਜਨਰਲ, ਐਨਕੇ ਸ਼ਰਮਾ ਨੂੰ ਦਿੱਤੀ ਖਜ਼ਾਨਚੀ ਦੀ ਜ਼ਿੰਮੇਵਾਰੀ। ਤਰਨਤਾਰਨ ਤੋਂ ਮੌਜੂਦਾ ਆਪ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ, ਕੈਂਸਰ ਦੀ ਬਿਮਾਰੀ ਤੋਂ ਸਨ ਪੀੜਿਤ। ਡਾਕਟਰ ਸੋਹਲ ਦੀ ਮੌਤ ਤੇ ਮੁੱਖ ਮੰਤਰੀ ਨੇ ਜਤਾਇਆ ਦੁੱਖ। ਰਾਜਾ ਵੜਿੰਗ ਨੇ ਚੱਕਿਆ ਰੂਸ 'ਚ ਲਾਪਤਾ ਭਾਰਤੀਆਂ ਦਾ ਮੁੱਦਾ, ਕਿਹਾ ਪੰਜਾਬ ਦੇ 3 ਲੋਕਾਂ ਸਮੇਤ ਰੂਸ 'ਚ ਹਾਲੇ ਵੀ 26 ਲੋਕ ਲਾਪਤਾ, ਕੇਂਦਰ ਸਰਕਾਰ ਦੇਵੇ ਮਾਮਲੇ 'ਚ ਦਖਲ। ਦਲਜੀਤ ਦੋਸਾਂਝ ਨੂੰ ਬਾਰਡਰ 2 ਤੋਂ ਕੀਤਾ ਜਾ ਸਕਦਾ ਹੈ ਬਾਹਰ, ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ। ਫਿਲਮ ਦੇ ਕੁਝ ਹਿੱਸੇ ਦੀ ਦੁਬਾਰਾ ਸ਼ੂਟਿੰਗ ਦੀ ਚਰਚਾ, ਦਲਜੀਤ ਦੀ ਥਾਂ ਮਿਲ ਸਕਦੀ ਹੈ ਐਮੀ ਵਿਰਕ ਨੂੰ ਐਂਟਰੀ। HAU 'ਚ ਵਿਦਿਆਰਥੀਆਂ ਦਾ ਵਿਰੋਧ 17ਵੇਂ ਦਿਨ ਵੀ ਜਾਰੀ, ਪ੍ਰਦਰਸ਼ਨਕਾਰੀਆਂ ਨੇ ਧਰਨੇ ਵਾਲੀ ਥਾਂ ਤੇ ਸ਼ੁਰੂ ਕੀਤਾ ਲੰਗਰ, ਪ੍ਰਸ਼ਾਸਨ ਨੇ ਹੋਸਟਲ ਖਾਲੀ ਕਰਨ ਦੇ ਦਿੱਤੇ ਹੁਕਮ। ਹਿਸਾਰ HAU university ਦੇ ਮਾਮਲੇ 'ਚ CM Saini ਦਾ ਵੱਡਾ ਬਿਆਨ, ਕਿਹਾ ਵਿਦਿਆਰਥੀਆਂ ਦੀਆਂ ਮੰਨੀਆਂ ਸਾਰੀਆਂ ਮੰਗਾਂ, ਰਾਜਨੀਤੀ ਦਾ ਸ਼ਿਕਾਰ ਹੋਣ ਦੀ ਬਜਾਏ ਪੜ੍ਹਾਈ ਕਰਨ ਸਟੂਡੈਂਟਸ। ਨੀਟ ਕੁਆਲੀਫਾਈ ਕਰਨ ਵਾਲੇ ਪੰਜਾਬ ਦੇ ਵਿਦਿਆਰਥੀਆਂ ਦਾ ਪੰਜਾਬ ਸਰਕਾਰ ਨੇ ਕੀਤਾ ਸਨਮਾਨ, CM ਮਾਨ ਨੇ ਕੀਤੀ ਹੌਸਲਾ ਅਫਜ਼ਾਈ, ਭਵਿੱਖ ਲਈ ਦਿੱਤੀਆਂ ਸ਼ੁਭ ਕਾਮਨਾਵਾਂ। ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸੱਤ ਵਾਲੀਆਂ ਖਬਰਾਂ ਦੇ ਵਿੱਚ ਜ਼ਿਕਰ ਸਭ ਤੋਂ ਪਹਿਲਾਂ ਬਿਕਰਮ ਮਜੀਠੀਆ ਦਾ। ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਇਆ ਕਿਉਂਕਿ ਮਾਮਲੇ 'ਚ ਹੁਣ ਇੱਕ ਨਵੀਂ ਐਂਟਰੀ ਹੋਈ ਹੈ ਤੇ ਉਹ ਐਂਟਰੀ ਹੈ ਪੰਜਾਬ ਦੇ ਸਾਬਕਾ DGP Siddharth Chattopadhyaya ਦੀ, ਜਿਨ੍ਹਾਂ ਨੇ ਇਸ ਕੇਸ ਦੇ ਬਾਬਤ ਅਹਿਮ ਡਿਟੇਲ ਨਾ ਸਿਰਫ ਵਿਜੀਲੈਂਸ ਦੇ ਨਾਲ ਸਾਂਝੀ ਕੀਤੀ ਬਲਕਿ ਸਿੱਧਾ ਸਿੱਧਾ ਬਿਕਰਮ ਮਜੀਠੀਆ ਦਾ ਨਾਮ ਨਸ਼ੇ ਦੇ ਮਾਮਲੇ 'ਚ ਇੱਕ ਵਾਰ ਫਿਰ ਲੈ ਦਿੱਤਾ।
ਪੰਜਾਬ ਵਿਜੀਲੈਂਸ ਬਿਊਰੋ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਇਸ ਮਾਮਲੇ ਦੇ ਵਿੱਚ ਐਂਟਰੀ ਹੋਈ ਹੈ ਹੁਣ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦੀ। ਸਾਬਕਾ ਡੀਜੀਪੀ ਦੀ ਐਂਟਰੀ ਦੇ ਨਾਲ ਮਜੀਠੀਆ ਦੇ ਖਿਲਾਫ ਕੇਸ ਹੋਰ ਮਜ਼ਬੂਤ ਹੋ ਸਕਦਾ ਹੈ। ਸਿਧਾਰਥ ਚਟੋਪਾਧਿਆਏ ਨੇ ਵਿਜੀਲੈਂਸ ਦਫ਼ਤਰ ਪਹੁੰਚ ਕੇ ਇਸ ਕੇਸ ਦੀ ਡਿਟੇਲ ਜਾਂਚ ਟੀਮ ਦੇ ਨਾਲ ਸਾਂਝੀ ਕੀਤੀ।
2012 ਚ ਇੰਨਾ ਸਬੂਤ ਸੀ, ਅੱਜ ਮੈਂ ਇੱਕ ਕੱਢੋ ਜੀ ਸਬੂਤ ਤੁਹਾਡੇ ਕੋਲ ਪਿਆ ਹੈ, ਇਹ ਦੱਸਣ ਆਇਆ ਸੀ ਮੈਂ। 2012 ਚ ਇਹਦੇ ਕੋਲ ਸਬੂਤ ਸੀ, ਕਾਰਵਾਈ ਨਹੀਂ ਹੋਈ। ਕਿਉਂ? ਕਿਉਂਕਿ ਇੱਕ ਮਿੰਟ, ਇੱਕ ਮਿੰਟ, 2012 ਚ ਬਿਕਰਮ ਮਜੀਠੀਆ ਦੀ ਸਰਕਾਰ ਸੀ।
ਵਿਜੀਲੈਂਸ ਦੇ ਕੋਲ ਕੇਸ ਦੀ ਡਿਟੇਲ ਦੇਣ ਤੋਂ ਬਾਅਦ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਮੀਡੀਆ ਦੇ ਰੂਬਰੂ ਹੋਏ ਤਾਂ ਉਹਨਾਂ ਨੇ ਦਾਅਵਾ ਕੀਤਾ ਕਿ ਮਜੀਠੀਆ 100% ਡਰੱਗ ਕੇਸ ਦੇ ਵਿੱਚ ਸ਼ਾਮਲ ਹੈ। ਮਜੀਠੀਆ ਦੇ ਖਿਲਾਫ 2012 ਦੇ ਵਿੱਚ ਵੀ ਸਬੂਤ ਸਨ ਤੇ ਅੱਜ ਵੀ ਨੇ।
100% 100% ਸਬੂਤ ਹੈਗਾ, ਤੁਹਾਡੇ ਸਾਹਮਣੇ ਆਏਗਾ।
ਤੇ 540 ਕਰੋੜ ਜਿਹੜਾ
ਮੈਂ 540 ਕਰੋੜ ਦੀ ਗੱਲ ਨਹੀਂ ਕਰ ਰਿਹਾ, ਮੈਂ ਸਬੂਤ ਦੀ ਗੱਲ ਕਰ ਰਿਹਾ। ਡਰੱਗ ਤਸਕਰਾਂ ਨਾਲ ਮਿਲੀ ਭੁਗਤ ਤੇ ਫਾਈਨੈਂਸ਼ੀਅਲ ਗੇਨ 100%।
ਸਾਬਕਾ ਡੀਜੀਪੀ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਫਰਜ਼ੀ ਕੰਪਨੀਆਂ ਦੇ ਜ਼ਰੀਏ ਪੈਸੇ ਦਾ ਲੈਣ ਦੇਣ ਹੋਇਆ ਹੈ।
ਕਾਫੀ ਠੋਸ ਸਬੂਤ ਸਾਡੇ ਕੋਲ ਆ ਗਏ ਸੀ, ਜਿਹੜੀ ਤਫਤੀਸ਼ ਬਾਅਦ ਚ ਕਰਕੇ, ਕਿਉਂਕਿ ਤਫਤੀਸ਼ ਇੱਕ ਦਿਨ ਚ ਨਹੀਂ ਹੁੰਦਾ, ਇਹ ਬੜਾ ਸੈਂਸਿਟਿਵ ਹੈ ਕਿ ਕਾਫੀ ਪੈਸੇ ਬਾਹਰੋਂ ਵੀ ਆਏ ਨੇ ਤੇ ਆਪਾਂ ਐਦਾਂ ਹੀ ਇੱਕ ਦਾਵਾ ਨਹੀਂ ਕਰ ਸਕਦੇ ਜਦੋਂ ਤੱਕ ਉਹਦੀ ਤੋੜ ਤੱਕ ਇਨਵੈਸਟੀਗੇਸ਼ਨ ਕਰਕੇ ਇੱਕ ਇੱਕ ਕੜੀ ਨੂੰ ਐਸਟੈਬਲਿਸ਼ ਨਾ ਕੀਤਾ ਜਾਵੇ।
ਲਿੰਕ ਕੀ ਆਇਆ ਸੀ ਸਰ? ਲਿੰਕ ਕੀ ਨਿਕਲੇ ਸੀ ਤੁਹਾਡੇ ਥੋੜਾ ਉਸ ਦੇ?
ਇਹ ਨਹੀਂ, ਲਿੰਕ ਤੋਂ ਹੁਣ ਨਿਕਲੇ ਨੇ, ਤਾਂ ਹੀ ਹੁਣ ਕਾਰਵਾਈ ਹੋਈ ਹੈ। ਨਹੀਂ ਕਹੀ ਸੀਗੀ ਕਿ ਬਾਹਰੋਂ ਵੀ ਇਹਨਾਂ ਦੇ ਪੈਸੇ ਆਏ ਨੇ, ਜਿਹੜੇ ਫੇਕ ਸ਼ੈਲ ਕੰਪਨੀਆਂ ਦੇ ਰਾਹੀਂ ਇਹਨਾਂ ਦੇ ਪੈਸੇ ਘੁਮਾਏ ਗਏ ਨੇ, ਲੌਂਡਰ ਕੀਤਾ ਗਿਆ ਹੈ। ਇਹ ਚੀਜ਼ ਈਡੀ ਨੇ ਵੀ, ਜਿਹੜਾ ਸਾਡੇ ਪਰਚੇ ਦਾ ਬੇਸ ਸੀਗਾ, ਈਡੀ ਦੀ ਰਿਪੋਰਟ ਸੀਗੀ।
ਇਸ ਦੇ ਨਾਲ ਹੀ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਡਰੱਗ ਕੇਸ ਦੇ ਵਿੱਚ ਕੁਝ ਪੁਲਿਸ ਅਧਿਕਾਰੀਆਂ ਦੇ ਨੈਕਸਸ ਦੀ ਵੀ ਗੱਲ ਕੀਤੀ।
ਕਰਪਟ ਅਫਸਰ ਸੀ, ਜਿਹੜੇ ਕਰਪਟ ਸਿਪਾਹੀ ਸੀ, ਜਿਨ੍ਹਾਂ ਨੂੰ ਇੰਸਪੈਕਟਰ ਬਣਾਇਆ ਗਿਆ, ਇੰਸਪੈਕਟਰ ਇੰਦਰਜੀਤ, ਇੱਕ ਉਹ ਹੌਲਦਾਰ ਵੀ ਨਹੀਂ ਸੀ, ਰੈਗੂਲਰ ਹੌਲਦਾਰ, ਉਹਦੇ ਖਿਲਾਫ 15 ਡਿਪਾਰਟਮੈਂਟਲ ਇਨਕੁਆਇਰੀ ਸੀ। ਮੈਂ ਤੁਹਾਨੂੰ ਕੁਝ ਤੱਥ ਦੱਸ ਰਿਹਾ ਕਿ ਉਸ 'ਚ ਕੀ ਹੈ। ਚਾਰ ਪਰਚੇ ਸੀ, ਤਿੰਨ ਕਰਪਸ਼ਨ ਦੇ, ਚਾਰ ਮੇਜਰ ਪਰਚੇ, 15 ਡਿਪਾਰਟਮੈਂਟ ਇਨਕੁਆਇਰੀ, ਉਹਦੇ ਬਾਵਜੂਦ ਉਹਨੂੰ ਚਾਰ ਪ੍ਰਮੋਸ਼ਨਾਂ ਦਿੱਤੀ ਗਈ।
ਜ਼ਿਕਰ ਖਾਸ ਹੈ ਕਿ 25 ਜੂਨ ਨੂੰ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਦੇ ਵਿੱਚ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਸੀ, ਪਰ ਹੁਣ ਇਸ ਕੇਸ ਦੇ ਵਿੱਚ ਸਾਬਕਾ ਡੀਜੀਪੀ ਦੀ ਐਂਟਰੀ ਨੇ ਇਸ ਮਾਮਲੇ ਨੂੰ ਪੂਰੀ ਤਰ੍ਹਾਂ ਨਵਾਂ ਮੋੜ ਦੇ ਦਿੱਤਾ ਹੈ। ਚੰਡੀਗੜ੍ਹ ਤੋਂ ਅੰਕਿਤ ਦੁਦਾਨੀ, News18।
ਤੇ ਉਧਰ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦੇ ਦਾਅਵਿਆਂ ਤੇ ਅਕਾਲੀ ਦਲ ਨੇ ਸਵਾਲ ਚੱਕੇ ਨੇ। ਕੀ ਕੁਝ ਕਹਿ ਰਹੇ ਨੇ ਅਕਾਲੀ ਦਲ ਦੇ ਆਗੂ, ਸੁਣਦੇ ਹਾਂ।
Siddharth Chattopadhyaya ਸਾਹਿਬ ਕਹਿੰਦੇ ਜੀ ਮੈਂ ਜਿਹੜਾ ਬਿਕਰਮ ਮਜੀਠੀਆ ਦਾ ਕੇਸ ਹੈ, ਇਹਦੇ 'ਚ ਮੈਂ ਜਾਣਕਾਰੀ ਸਾਂਝੀ ਕੀਤੀ ਹੈ। ਚਟੋਪਾਧਿਆ ਸਾਹਿਬ, ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ 2021 'ਚ ਜਿਹੜਾ ਕਾਂਗਰਸ ਦੀ ਸਰਕਾਰ ਨੇ ਝੂਠਾ ਪਰਚਾ ਬਿਕਰਮ ਮਜੀਠੀਆ ਸਾਹਿਬ ਤੇ ਦਰਜ ਕੀਤਾ ਸੀ ਹਨੇਰੀ ਰਾਤ ਦੇ ਵਿੱਚ, ਉਹ ਸ਼੍ਰੀਮਾਨ ਜੀ ਤੁਹਾਡੇ ਦਸਤਖਤਾਂ ਦੇ ਨਾਲ ਹੋਇਆ ਸੀ ਕਿ ਉਦੋਂ 1 ਮਹੀਨੇ ਦੇ ਡੀਜੀਪੀ ਸੀ ਤੁਸੀਂ, ਤੇ ਉਹ ਪਰਚੇ ਦੇ ਵਿੱਚ ਆਈਓ ਤੁਸੀਂ ਆਪ ਹੋ। ਪਹਿਲੀ ਵਾਰ ਹੋਇਆ ਕਿਉਂਕਿ ਪਰਚਾ ਤਾਂ ਐਸਐਚਓ ਨੇ ਦਰਜ ਕਰਨਾ ਹੁੰਦਾ, ਉਸ ਕੇਸ ਦੇ ਵਿੱਚ ਸਿਧਾਰਥ ਚਟੋਪਾਧਿਆ ਸਾਹਿਬ ਨੇ ਦਰਜ ਕੀਤਾ। ਤੇ ਹਾਈ ਕੋਰਟ ਨੂੰ 4 ਸਾਲ ਹੋ ਗਏ ਸਬੂਤ ਮੰਗਦਿਆਂ ਨੂੰ, ਉੱਥੇ ਤਾਂ ਤੁਸੀਂ ਸਬੂਤ ਦੇ ਨਹੀਂ ਸਕੇ। ਸੁਪਰੀਮ ਕੋਰਟ ਤੱਕ ਉਹ ਕੇਸ ਚਲਾ ਗਿਆ, ਉੱਥੇ ਤਾਂ ਤੁਸੀਂ ਸਬੂਤ ਦੇ ਨਹੀਂ ਸਕੇ। ਮਤਲਬ ਜਿਹੜੇ ਕੇਸ ਦੇ ਆਈਓ ਤੁਸੀਂ 2021 ਦੇ ਵਿੱਚ ਡੀਜੀਪੀ ਤੁਸੀਂ, ਡੀਜੀਪੀ ਤੋਂ ਉੱਪਰ ਤਾਂ ਕੋਈ ਅਧਿਕਾਰੀ ਨਹੀਂ ਹੁੰਦਾ, ਉਹ ਕੇਸ ਦੀ ਇਨਵੈਸਟੀਗੇਸ਼ਨ ਤਾਂ ਹਵਾ 'ਚ ਹੈ, ਉਹਦਾ ਤਾਂ ਚਲਾਨ ਪੇਸ਼ ਹੋਇਆ ਨਹੀਂ। ਅੱਜ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ, ਉਹਦੇ 'ਚ ਜਾ ਕੇ ਕਹਿੰਦੇ ਜੀ ਮੈਂ ਗਵਾਹ ਬਣ ਰਿਹਾ। ਮਤਲਬ ਮੈਂ ਚਟੋਪਾਧਿਆ ਸਾਹਿਬ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਬਤੌਰ ਆਈਪੀਐਸ ਇੰਨੀ ਤਾਂ ਕਾਨੂੰਨ ਦੀ ਕਲੈਰਿਟੀ ਹੋਊਗੀ ਵੀ ਭਾਈ ਜੇ ਡਰੱਗ ਮਨੀ ਹੈ ਫਿਰ ਉਹ ਡਿਸਪਰਪੋਰਸ਼ਨੇਟ ਨਹੀਂ, ਜੇ ਡਿਸਪਰਪੋਰਸ਼ਨੇਟ ਹੈ ਫਿਰ ਉਹ ਡਰੱਗ ਮਨੀ ਨਹੀਂ। ਕਿਉਂਕਿ ਜੇ ਡਰੱਗ ਮਨੀ ਦੇ ਤੁਹਾਡੇ ਕੋਲ ਐਡੇ ਸਬੂਤ ਸੀ, ਫਿਰ ਉਹ ਚਲਾਨ ਹੀ ਪੇਸ਼ ਕਰ ਦਿੰਦੇ ਜਿਹੜਾ 2021 ਦੇ ਵਿੱਚ ਤੁਸੀਂ ਇੱਕ ਝੂਠਾ ਪਰਚਾ ਬਿਕਰਮ ਮਜੀਠੀਆ ਦੇ ਖਿਲਾਫ ਦਿੱਤਾ, ਕਿ ਇਕੱਲੀ ਆਪਾਂ ਰਾਜਨੀਤੀ ਖੇਡਣੀ।
ਤੇ ਖਬਰ ਬਟਾਲਾ ਤੋਂ। ਬਟਾਲਾ ਦੇ ਵਿੱਚ Jaggu Bhagwanpuria ਦੀ ਮਾਤਾ ਤੇ ਉਸਦੇ ਕਰੀਬੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਵਾਰਦਾਤ ਉਸ ਵੇਲੇ ਗੈਂਗ ਵਾਰ 'ਚ ਬਦਲ ਗਈ ਜਦੋਂ ਇੱਕ ਬੰਬੀਹਾ ਗੈਂਗ ਨੇ ਇਸ ਦੀ ਜ਼ਿੰਮੇਵਾਰੀ ਲੈ ਲਈ।
ਬਟਾਲਾ ਦੇ ਵਿੱਚ ਗੈਂਗਸਟਰ Jaggu Bhagwanpuria ਦੀ ਮਾਂ ਅਤੇ ਜੱਗੂ ਦੇ ਕਰੀਬੀ ਦਾ ਕਤਲ ਕਰ ਦਿੱਤਾ ਗਿਆ। ਦਰਅਸਲ ਗੈਂਗਸਟਰ ਦੀ ਮਾਂ ਹਰਜੀਤ ਕੌਰ ਤੇ ਜੱਗੂ ਦਾ ਕਰੀਬੀ ਕਰਨਵੀਰ ਸਿੰਘ ਘਰ ਦੇ ਬਾਹਰ ਸਕਾਰਪੀਓ ਕਾਰ ਦੇ ਵਿੱਚ ਮੌਜੂਦ ਸਨ ਕਿ ਦੋ ਬਾਈਕ ਸਵਾਰਾਂ ਨੇ ਉਹਨਾਂ ਦੀ ਗੱਡੀ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਕਰਨਵੀਰ ਦੀ ਤਾਂ ਮੌਕੇ ਤੇ ਮੌਤ ਹੋ ਗਈ, ਜਦਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ Jaggu Bhagwanpuria ਦੀ ਮਾਂ ਹਰਜੀਤ ਕੌਰ ਨੇ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ।
ਇਸ ਪਾਸਿਓਂ ਜਿਹੜੇ Jaggu Bhagwanpuria ਦੀ ਮਾਤਾ ਅਤੇ ਜਿਹੜਾ ਉਹਨਾਂ ਦਾ ਬੋਡੀਗਾਰਡ ਜਿਹੜਾ ਅੰਮ੍ਰਿਤਸਰ ਦੇ ਪਾਸਿਓਂ ਆਏ ਸੀ, ਇਸ ਜਗ੍ਹਾ ਤੇ ਰੁਕੇ ਸੀ। ਤੇ ਇਹ ਉਹਨਾਂ ਦਾ ਘਰ ਜਿੱਥੇ ਤੁਸੀਂ ਤਾਲਾ ਦੇਖ ਰਹੇ ਹੋ, ਇਹ ਉਹਨਾਂ ਦਾ ਘਰ ਹੈ ਜਿੱਥੇ ਉਹ ਕਾਫੀ ਦੇਰ ਤੋਂ ਕਿਰਾਏ ਤੇ ਰਹਿ ਰਹੇ ਸੀ। ਸੋ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਹ ਇਸ ਜਗ੍ਹਾ ਤੇ ਖੜੇ ਸੀ, ਸੋ ਦੋ ਅਣਪਛਾਤੇ ਨੌਜਵਾਨ ਆਏ ਆ, ਸੋ ਗੋਲੀਆਂ ਚਲਾਈਆਂ ਗਈਆਂ, ਕਿਉਂਕਿ ਜਿਸ ਵੇਲੇ ਗੋਲੀਆਂ ਚਲਾਈਆਂ ਗਈਆਂ ਉਸ ਵੇਲੇ ਸ਼ੀਸ਼ਾ ਪੂਰੀ ਤਰ੍ਹਾਂ ਨਾਲ ਬੰਦ ਸੀ, ਸੋ ਕੱਚ ਦੇ ਸ਼ੀਸ਼ੇ ਜਿਹੜੇ ਟੁੱਟੇ।
ਕਤਲ ਦੇ ਤੁਰੰਤ ਬਾਅਦ ਬੰਬੀਹਾ ਗੈਂਗ ਨੇ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਅਤੇ ਇਸ ਨੂੰ ਗੋਰਾ ਬਰਿਆਰ ਦੇ ਕਤਲ ਦਾ ਬਦਲਾ ਦੱਸਿਆ। ਪੁਲਿਸ ਸੀਸੀਟੀਵੀ ਦੇ ਜ਼ਰੀਏ ਮੁਲਜ਼ਮਾਂ ਦੀ ਭਾਲ ਕਰ ਰਹੀ ਹੈ ਅਤੇ ਗੈਂਗਸਟਰਾਂ ਦੀ ਆਪਸੀ ਦੁਸ਼ਮਣੀ ਕਰਕੇ ਇਸ ਕੇਸ ਨੂੰ ਹਰ ਐਂਗਲ ਤੋਂ ਦੇਖ ਰਹੀ ਹੈ।
ਕਰਨਵੀਰ ਜਿਹੜਾ ਆ, ਇਹਦੇ ਨਾਨਕੇ ਨੇ ਉਹ ਪਿੰਡ ਦੇ ਵਿੱਚ, ਭਗਵਾਨਪੁਰ ਦੇ ਵਿੱਚ। ਬਾਕੀ ਜਿਹੜਾ ਹੋਰ ਇਹਦੀ ਹਿਸਟਰੀ ਹੈ, ਉਹਦਾ ਕੋਈ ਰਿਸ਼ਤੇਦਾਰੀ ਹੋਊਗਾ। ਹਾਂਜੀ, ਬਿਲਕੁਲ ਪੋਸਟਮਾਰਟਮ।
ਇਹਦੇ ਪਿਤਾ ਮੁਲਾਜ਼ਮ ਨੇ?
ਹਾਂਜੀ, ਇਹਦੇ ਬਾਰੇ ਮੈਂ ਰਿਕਾਰਡ ਦੇਖਿਆ ਨਹੀਂ ਅਜੇ ਮੈਨੂੰ, ਕਿਉਂਕਿ ਉਹਦਾ ਥਾਣਾ ਜਿਹੜਾ ਆ ਉਹ ਘੁਮਾਣ ਕਲਾਂ ਗੁਰਦਾਸਪੁਰ ਚ ਪੈਂਦਾ।
ਕਰਨਵੀਰ ਤੇ ਕੋਈ ਮਾਮਲਾ ਦਰਜ? ਪਿਤਾ ਮੁਲਾਜ਼ਮ ਨੇ?
ਇਹਦੇ ਫਾਦਰ ਜਿਹੜੇ ASI ਹੈ ਪੰਜਾਬ ਪੁਲਿਸ।
Jaggu Bhagwanpuria ਕ੍ਰਾਈਮ ਦੀ ਦੁਨੀਆ ਦਾ ਵੱਡਾ ਨਾਮ ਹੈ, ਜੋ ਇਸ ਵੇਲੇ ਅਸਮ ਦੀ ਜੇਲ੍ਹ ਦੇ ਵਿੱਚ ਬੰਦ ਹੈ। ਜੱਗੂ ਦੇ ਪਰਿਵਾਰ ਨੂੰ ਨਿਸ਼ਾਨਾ ਬਣਾਏ ਜਾਣ ਤੋਂ ਬਾਅਦ ਗੁਰਦਾਸਪੁਰ ਜ਼ਿਲ੍ਹੇ ਦੀ ਪੁਲਿਸ ਪੂਰੀ ਤਰ੍ਹਾਂ ਅਲਰਟ ਤੇ ਹੈ। ਬਟਾਲਾ ਤੋਂ ਬਿਸ਼ੰਬਰ ਬਿੱਟੂ ਦੇ ਨਾਲ ਅਮਿਤ ਸ਼ਰਮਾ, News18।
ਤੇ ਹੁਣ ਜ਼ਿਕਰ ਸ਼੍ਰੋਮਣੀ ਅਕਾਲੀ ਦਲ ਦਾ, ਜਿਨ੍ਹਾਂ ਵੱਲੋਂ ਅੱਜ ਆਪਣੀ ਨਵੀਂ ਟੀਮ ਦਾ ਐਲਾਨ ਕੀਤਾ ਗਿਆ। ਸੁਖਬੀਰ ਬਾਦਲ ਨੇ 31 ਮੈਂਬਰੀ ਕੋਰ ਕਮੇਟੀ ਦਾ ਐਲਾਨ ਕੀਤਾ। ਇਸ ਤੋਂ ਇਲਾਵਾ 5 ਐਕਸ ਆਫੀਸ਼ੀਓ ਮੈਂਬਰ ਲਗਾਏ ਗਏ ਨੇ, ਜਿਨ੍ਹਾਂ 5 ਮੈਂਬਰਾਂ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਨੂੰ ਸਕੱਤਰ ਜਨਰਲ ਲਾਇਆ ਗਿਆ ਹੈ, ਦਲਜੀਤ ਸਿੰਘ ਚੀਮਾ ਪਾਰਟੀ ਦੇ ਸਕੱਤਰ ਨੇ, ਐਨਕੇ ਸ਼ਰਮਾ ਨੂੰ ਖਜ਼ਾਨਚੀ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਸਰਬਜੀਤ ਸਿੰਘ ਝਿੰਜਰ ਨੂੰ ਯੂਥ ਵਿੰਗ ਦਾ ਪ੍ਰਧਾਨ ਲਾਇਆ ਗਿਆ ਤੇ ਬੀਬੀ ਹਰਗੋਬਿੰਦ ਕੌਰ ਨੂੰ ਇਸਤਰੀ ਵਿੰਗ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਤਾਂ ਜਿਹੜੀ ਕੋਰ ਕਮੇਟੀ ਐਲਾਨ ਕੀਤੀ ਗਈ ਹੈ, 31 ਮੈਂਬਰੀ ਕੋਰ ਕਮੇਟੀ, ਉਸ ਦੇ ਵਿੱਚ ਇਹ ਸਾਰੇ ਚਿਹਰੇ ਨੇ ਜਿਹੜੇ ਅਸੀਂ ਟੀਵੀ ਸਕਰੀਨ ਤੇ ਦਿਖਾ ਰਹੇ ਹਾਂ। ਬਿਕਰਮ ਸਿੰਘ ਮਜੀਠੀਆ ਦਾ ਵੀ ਨਾਮ ਹੈ, ਹੀਰਾ ਸਿੰਘ ਗਾਬੜੀਆ, ਗੁਲਜ਼ਾਰ ਸਿੰਘ ਰਣੀਕੇ, ਮਹੇਸ਼ਿੰਦਰ ਗਰੇਵਾਲ, ਐਨਕੇ ਸ਼ਰਮਾ, ਹਰਸਿਮਰਤ ਕੌਰ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਇਹ ਸਾਰੇ ਕੋਰ ਕਮੇਟੀ ਦੇ ਮੈਂਬਰ ਨੇ ਔਰ 31 ਮੈਂਬਰੀ ਇਹ ਕੋਰ ਕਮੇਟੀ ਹੈ ਔਰ ਉਸ ਤੋਂ ਇਲਾਵਾ 5 ਐਕਸ ਆਫੀਸ਼ੀਓ ਮੈਂਬਰ ਨਿਯੁਕਤ ਕੀਤੇ ਗਏ ਨੇ। ਤੇ ਤਰਨਤਾਰਨ ਦੇ ਮੌਜੂਦਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਅੱਜ ਦੇਹਾਂਤ ਹੋ ਗਿਆ। ਉਹਨਾਂ ਦੀ ਮ੍ਰਿਤਕ ਦੇਹ ਨੂੰ ਘਰ ਲਿਆਂਦਾ ਗਿਆ ਔਰ ਕੱਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਕੱਲ ਰਾਤ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਸਿਹਤ ਜ਼ਿਆਦਾ ਢਿੱਲੀ ਹੋਣ ਦੇ ਚਲਦੇ ਐਡਮਿਟ ਕਰਵਾਇਆ ਗਿਆ ਸੀ ਔਰ ਅੱਜ ਉੱਥੇ ਉਹਨਾਂ ਦਾ ਦੇਹਾਂਤ ਹੋ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਡਾਕਟਰ ਸੋਹਲ ਦੇ ਦੇਹਾਂਤ ਤੇ ਦੁੱਖ ਜਤਾਇਆ ਔਰ ਉਹਨਾਂ ਨੇ ਐਕਸ ਤੇ ਪੋਸਟ ਕਰਕੇ ਲਿਖਿਆ ਕਿ ਤਰਨਤਾਰਨ ਤੋਂ ਸਾਡੀ ਪਾਰਟੀ ਦੇ ਸਤਿਕਾਰਯੋਗ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੇ ਅਕਾਲ ਚਲਾਣੇ ਦੀ ਦੁਖਦਾਈ ਖਬਰ ਮਿਲੀ, ਸੁਣ ਕੇ ਬੇਹੱਦ ਦੁੱਖ ਲੱਗਿਆ। ਡਾਕਟਰ ਸਾਹਿਬ ਪਾਰਟੀ ਦੇ ਬਹੁਤ ਹੀ ਮਿਹਨਤੀ ਤੇ ਜੁਝਾਰੂ ਆਗੂ ਸਨ। ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਦਿਲੋਂ ਹਮਦਰਦੀ, ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਇਹ ਪੋਸਟ ਸੀਐਮ ਭਗਵੰਤ ਮਾਨ ਵੱਲੋਂ ਕੀਤੀ ਗਈ।
ਅਰਵਿੰਦ ਕੇਜਰੀਵਾਲ ਵੱਲੋਂ ਵੀ ਟਵੀਟ ਕੀਤਾ ਗਿਆ। ਅਰਵਿੰਦ ਕੇਜਰੀਵਾਲ ਨੇ ਡਾਕਟਰ ਸੋਹਲ ਦੇ ਦੇਹਾਂਤ ਤੇ ਲਿਖਿਆ ਕਿ ਇਹ ਖਬਰ ਬੇਹੱਦ ਦੁਖਦਾਈ ਹੈ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਇਸ ਔਖੇ ਸਮੇਂ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ ਹਿੰਮਤ ਦੇਵੇ। ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੇ ਅਰਵਿੰਦ ਕੇਜਰੀਵਾਲ ਵੱਲੋਂ ਟਵੀਟ ਦੇ ਜ਼ਰੀਏ ਉਹਨਾਂ ਦੇ ਪਰਿਵਾਰ ਨਾਲ ਦੁੱਖ ਪ੍ਰਗਟਾਇਆ ਗਿਆ। ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਵੀ ਡਾਕਟਰ ਸੋਹਲ ਦੇ ਪਰਿਵਾਰ ਨਾਲ ਦੁੱਖ ਪ੍ਰਗਟ ਕੀਤਾ। ਉਹਨਾਂ ਲਿਖਿਆ ਕਿ ਅਚਾਨਕ ਦੇਹਾਂਤ ਦੀ ਖਬਰ ਸੁਣ ਕੇ ਮਨ ਨੂੰ ਗਹਿਰਾ ਦੁੱਖ ਲੱਗਿਆ। ਡਾਕਟਰ ਸੋਹਲ ਪਾਰਟੀ ਦੇ ਇਮਾਨਦਾਰ, ਮਿਹਨਤੀ ਤੇ ਜੁਝਾਰੂ ਵਰਕਰ ਸਨ। ਗੁਰੂ ਸਾਹਿਬ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।
ਇਸ ਵਕਤ ਮੌਜੂਦ ਹਾਂ ਡਾਕਟਰ ਕਸ਼ਮੀਰ ਸਿੰਘ ਸੋਹਲ ਹੋਣਾ ਦੇ ਘਰੇ ਔਰ ਦੱਸ ਦਈਏ ਕਿ ਪਾਰਥਿਕ ਸਰੀਰ ਜਿਹੜਾ ਹੈ ਉਹ ਇੱਥੇ ਉਹਨਾਂ ਦੇ ਘਰ ਪਹੁੰਚ ਚੁੱਕਾ ਹੈ। ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਹੈ ਅੱਜ ਸਵੇਰੇ 11 ਵਜੇ ਡਾਕਟਰ ਕਸ਼ਮੀਰ ਸਿੰਘ ਸੋਹਲ ਹੋਣਾ ਨੇ ਜਿਹੜਾ ਦਮ ਤੋੜਿਆ ਔਰ ਤਸਵੀਰਾਂ ਤੁਹਾਨੂੰ ਉਹਨਾਂ ਦੇ ਘਰ ਦੀਆਂ ਦਿਖਾ ਦਿੰਦੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਕ, ਲੀਡਰ ਅਤੇ ਉਹਦੇ ਨਾਲ ਕੀ ਹਰ ਇੱਕ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਔਰ ਡਾਕਟਰ ਕਸ਼ਮੀਰ ਸਿੰਘ ਸੋਹਲ ਹੋਣਾ ਹੀ ਦੱਸ ਦਈਏ ਕਿ ਤਰਨ ਤਾਰਨ ਤੋਂ ਸਭ ਤੋਂ ਪੁਰਾਣੇ ਆਮ ਆਦਮੀ ਪਾਰਟੀ ਦੇ ਪਹਿਲਾਂ ਜਦੋਂ ਇਲੈਕਸ਼ਨ ਨਹੀਂ ਹੋਈ ਸੀ ਤਾਂ ਲੀਡਰ ਸੀ ਔਰ ਉਸ ਤੋਂ ਬਾਅਦ ਵਿਧਾਇਕ ਜਿਹੜਾ ਹੈ ਉਹ ਇੱਥੋਂ ਚੁਣੇ ਗਏ ਨੇ। ਔਰ ਇਸ ਵਕਤ ਪਾਰਥਿਕ ਸਰੀਰ ਜਿਹੜਾ ਉਹਨਾਂ ਦਾ ਇੱਥੇ ਉਹਨਾਂ ਦੇ ਘਰ ਮ੍ਰਿਤਕ ਦੇਹ ਉਹਨਾਂ ਦੀ ਪਹੁੰਚ ਚੁੱਕੀ ਹੈ ਔਰ ਦੱਸਿਆ ਜਾ ਰਿਹਾ ਕਿ ਗੱਲਬਾਤ ਕਰਨ ਦੀ ਵੀ ਜਿਹੜੀ ਹੈ ਇੱਥੇ ਕੋਸ਼ਿਸ਼ ਜਿਹੜੀ ਹੈ ਲੋਕਾਂ ਦੇ ਨਾਲ ਕਰਾਂਗੇ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਲੋਕ ਇੱਥੇ ਨਤਮਸਤਕ ਹੋ ਰਹੇ ਨੇ ਔਰ ਜਿਹੜੇ ਬਾਹਰ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਕਿਤੇ ਨਾ ਕਿਤੇ ਲੀਡਰ ਜਿੰਨੇ ਵੀ ਨੇ ਆਮ ਆਦਮੀ ਪਾਰਟੀ ਦੇ ਉਹ ਵੀ ਇੱਥੇ ਪਹੁੰਚ ਰਹੇ ਨੇ। ਹਾਲਾਂਕਿ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਵੱਲੋਂ ਵੀ ਸਵੇਰੇ ਪੋਸਟ ਪਾ ਕੇ ਜ਼ਿਕਰ ਕੀਤਾ ਗਿਆ ਔਰ ਲੀਡਰ ਵੀ ਕਈ ਇੱਥੇ ਹੁਣ ਜਿਹੜੇ ਨੇ ਅਫਸੋਸ ਕਰਨ ਦੇ ਲਈ ਪਹੁੰਚ ਰਹੇ ਨੇ। ਗੱਲਬਾਤ ਕਰਦੇ, ਕਿਸ ਤਰ੍ਹਾਂ ਦੇਖਦੇ ਹੋ ਕਿ ਅਚਾਨਕ ਜਿਹੜੇ ਨੇ ਵਿਧਾਇਕ ਸਾਹਿਬ ਉਹਨਾਂ ਦੀ ਜਿਹੜੀ ਡੈਥ ਹੋ ਗਈ?
ਇਹ ਤਾਂ ਲੰਬੇ ਸਮੇਂ ਤੋਂ ਥੋੜ੍ਹਾ ਜਿਹਾ ਬਿਮਾਰੀ ਦਾ ਸਾਹਮਣਾ ਕਰਨ ਡਿਆ ਸੀ, ਸੋ ਅਚਾਨਕ ਤਬੀਅਤ ਉਹਨਾਂ ਦੀ ਢਿੱਲੀ ਹੋ ਗਈ।
ਹਾਂਜੀ,
ਹਾਂਜੀ, ਉਹ ਹਸਪਤਾਲ ਦਾਖਲ ਕਰਾਇਆ, ਤੁਹਾਨੂੰ ਪਤਾ ਹੀ ਹੈ।
ਤੇ ਲੋਕਾਂ ਨਾਲ ਗੱਲਬਾਤ ਕਰ ਲਈਏ ਤਾਂ ਕਿਸ ਤਰੀਕੇ ਦੇ ਲੀਡਰ ਸੀ? ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਭ ਤੋਂ ਪੁਰਾਣੇ ਲੀਡਰ ਸੀ ਆਮ ਆਦਮੀ ਪਾਰਟੀ ਦੇ, ਤੁਸੀਂ ਸਭ ਤੋਂ ਜ਼ਿਆਦਾ ਸਮਾਂ ਵੀ ਨਾਲ ਰਹੇ ਹੋ, ਕਿਸ ਤਰੀਕੇ ਦੇ ਲੀਡਰ ਸੀ?
ਬੜੇ ਸ਼ਾਂਤ ਸੁਭਾਅ ਦੇ ਸੀ ਜੀ, ਪਾਰਟੀ ਲਈ ਦਿਨ ਰਾਤ ਕੰਮ ਕਰਦੇ ਸੀ। ਹੁਣ ਵੀ ਇਹ ਬਿਮਾਰ ਹੋਣ ਦੇ ਬਾਵਜੂਦ ਵੀ ਪਾਰਟੀ ਲਈ ਆ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੰਮ ਕਰਦੇ ਰਹੇ, ਉਹਦੇ ਕਰਕੇ ਉਹਨਾਂ ਦੀ ਸਿਹਤ ਜ਼ਿਆਦਾ ਖਰਾਬ ਹੋਈ। ਹਾਂਜੀ,
ਲਗਾਤਾਰ ਲੋਕਾਂ 'ਚ ਵਿਚਰਦੇ ਰਹੇ।
ਬਿਲਕੁਲ ਜੀ ਬਿਲਕੁਲ, ਬਹੁਤ ਲੋਕਾਂ ਦਾ ਪਿਆਰ ਮੁਹੱਬਤ ਸੀ ਉਹਨਾਂ ਦਾ, ਤੇ ਅਚਾਨਕ ਆਪਾਂ ਨੂੰ ਜਿਹੜਾ ਦੁਖਦਾਈ ਖਬਰ ਜਿਹੜੀ ਮਿਲੀ।
ਤੇ ਮੁੱਖ ਮੰਤਰੀ ਮੋਹਨ ਯਾਦਵ ਦੇ ਕਾਫਲੇ ਦੀਆਂ ਗੱਡੀਆਂ ਦਾ ਜ਼ਿਕਰ ਕਰਦੇ ਹਾਂ, ਜਿਨ੍ਹਾਂ ਦੇ ਕਾਫਲੇ ਦੀਆਂ ਗੱਡੀਆਂ ਦੇ ਵਿੱਚ ਡੀਜ਼ਲ ਦੀ ਥਾਂ ਪਾਣੀ ਭਰ ਦਿੱਤਾ। 19 ਗੱਡੀਆਂ ਜਿਹੜੀਆਂ ਸੀ ਉਹ ਚਲਦੇ ਚਲਦੇ ਰੁਕ ਗਈਆਂ, ਜਿਨ੍ਹਾਂ 'ਚ ਡੀਜ਼ਲ ਦੀ ਜਗ੍ਹਾ ਪਾਣੀ ਭਰ ਦਿੱਤਾ। ਧੌਸੀ ਪਿੰਡ ਦੇ ਨੇੜੇ ਪੈਟਰੋਲ ਪੰਪ ਤੇ ਵਾਹਨ ਡੀਜ਼ਲ ਭਰਾਉਣ ਦੇ ਲਈ ਭੇਜੇ ਸੀ, ਪਰ ਕੁਝ ਦੂਰੀ ਤੋਂ ਬਾਅਦ ਸਾਰੇ ਵਾਹਨ ਅਚਾਨਕ ਬੰਦ ਹੋ ਗਏ। ਵਾਹਨਾਂ ਦੀਆਂ ਟੈਂਕੀਆਂ ਖੋਲ੍ਹ ਕੇ ਦੇਖਣ ਤੇ ਪਾਣੀ ਨਿਕਲਿਆ। ਵਾਹਨਾਂ ਦੇ ਵਿੱਚ ਡੀਜ਼ਲ ਦੀ ਬਜਾਏ ਪਾਣੀ ਭਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੈਟਰੋਲ ਪੰਪ ਨੂੰ ਸੀਲ ਕਰ ਦਿੱਤਾ ਗਿਆ। ਮੱਧ ਪ੍ਰਦੇਸ਼ ਦੇ ਸੀਐਮ ਦੀਆਂ ਗੱਡੀਆਂ ਦਾ ਇੱਕ ਕਾਫਲਾ ਸੀ ਜੋ ਇੱਕ ਪੰਪ ਤੇ ਡੀਜ਼ਲ ਭਰਵਾਉਣ ਆਇਆ ਸੀ।
ट्रैवल इंदौर जो है प्रोटोकॉल की गाड़ियां देता है यहाँ पे, और उनने डीजल भरवाया था वहाँ शक्ति फ्यूल पॉइंट डोसी गांव पंप से, उसमें पानी था, इस कारण से उनकी गाड़ियां बंद हो गई। उसकी तत्काल जांच की गई है और पेट्रोल डीजल पंप को सील किया गया है और प्रकरण दर्ज किया गया है और उसके विरुद्ध एफआईआर की जा रही है।
ਤੇ ਅਮਰੀਕਾ ਦੇ ਵਿੱਚ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਇੱਕ ਸਕੂਲ ਖੁੱਲਿਆ ਹੈ ਫ੍ਰਿਜ਼ਨੋ ਦੇ ਵਿੱਚ। ਅਮਰੀਕਾ ਦੇ ਫ੍ਰਿਜ਼ਨੋ ਦੇ ਵਿੱਚ ਜਸਵੰਤ ਸਿੰਘ ਖਾਲੜਾ ਸਕੂਲ ਦਾ ਉਦਘਾਟਨ ਹੋਇਆ ਔਰ ਉਦਘਾਟਨ ਸਮਾਰੋਹ 'ਚ ਉਹਨਾਂ ਦੀ ਬੇਟੀ ਤੇ ਉਹਨਾਂ ਦੀ ਧਰਮ ਪਤਨੀ ਮੌਜੂਦ ਰਹੇ। ਸਮਾਰੋਹ ਦੇ ਵਿੱਚ ਸਥਾਨਕ ਪੰਜਾਬੀ ਲੋਕਾਂ ਨੇ ਹਿੱਸਾ ਲਿਆ। ਖਾਲੜਾ ਦੀ ਜ਼ਿੰਦਗੀ ਤੇ ਉਹਨਾਂ ਦੀ ਕੁਰਬਾਨੀ ਨੂੰ ਯਾਦ ਕੀਤਾ ਗਿਆ। ਸਕੂਲ 'ਚ ਮਨੁੱਖੀ ਅਧਿਕਾਰਾਂ ਬਾਰੇ ਸਿੱਖਿਆ ਪ੍ਰਦਾਨ ਕੀਤੀ ਜਾਏਗੀ। ਸਥਾਨਕ ਲੀਡਰਾਂ, ਸਕੂਲ ਬੋਰਡ ਦੇ ਮੈਂਬਰਾਂ ਤੇ ਕਈ ਕੌਮਾਂਤਰੀ ਮਾਨਤਾ ਪ੍ਰਾਪਤ ਮਹਿਮਾਨਾਂ ਨੇ ਵੀ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਸਥਾਨਕ ਗੁਰਦੁਆਰਿਆਂ ਵੱਲੋਂ ਇਸ ਯਤਨ ਦੀ ਖੁੱਲ੍ਹ ਕੇ ਸਰਾਹਨਾ ਕੀਤੀ ਗਈ ਤੇ ਉਮੀਦ ਜਤਾਈ ਕਿ ਇਹ ਸਕੂਲ ਭਵਿੱਖ ਦੀ ਪੀੜ੍ਹੀ ਲਈ ਇੱਕ ਮਿਸਾਲ ਬਣੇਗਾ। ਤੇ ਰਾਜਾ ਵੜਿੰਗ ਨੇ ਰੂਸ 'ਚ ਲਾਪਤਾ ਲੋਕਾਂ ਦਾ ਮੁੱਦਾ ਚੁੱਕਿਆ ਹੈ ਔਰ ਕੇਂਦਰ ਸਰਕਾਰ ਤੋਂ ਦਖਲ ਦੇਣ ਦੀ ਮੰਗ ਕੀਤੀ ਹੈ। ਰਾਜਾ ਵੜਿੰਗ ਨੇ ਕਿਹਾ ਕਿ ਰੂਸ ਦੇ ਵਿੱਚ ਲਾਪਤਾ ਹੋਏ ਲੋਕਾਂ ਨੂੰ ਵਾਪਸ ਭਾਰਤ ਲਿਆਂਦਾ ਜਾਵੇ। 26 ਲੋਕ ਹਾਲੇ ਵੀ ਰੂਸ ਦੇ ਵਿੱਚ ਲਾਪਤਾ ਨੇ। ਯੂਪੀ ਦੇ 9 ਲੋਕ ਨੇ ਤੇ ਪੰਜਾਬ ਦੇ ਉਸ ਦੇ ਵਿੱਚ 3 ਲੋਕ ਨੇ ਜਿਹੜੇ ਲਾਪਤਾ ਨੇ। ਔਰ ਰਾਜਾ ਵੜਿੰਗ ਨੇ ਕਿਹਾ ਕਿ ਉਹਨਾਂ ਟਰੈਵਲ ਏਜੰਟਾਂ ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਉਹਨਾਂ ਨੂੰ ਗਲਤ ਤਰੀਕੇ ਨਾਲ ਭੇਜਿਆ ਸੀ।
खत्म करके उनको ये बैच नंबर दिया गया, मनदीप कुमार पासपोर्ट नंबर ये और ये बैच नंबर जो मैं दिखा रहा हूं। और ये केवल हमारे पास जो आज 14 लोग मिसिंग हैं, मेरे पास उनके नाम नंबर और सब हैं, ये वो 14 लोगों की लिस्ट है और इन सबके बैच नंबर है, बैच नंबर देते हैं और इनको आर्मी में 126 लोगों को भेजा था, 96 तकरीबन 100 लोग वापस आ गए। और हमारे जोगिंदर यादव, जिनकी बहन खुशबू जी हमारे पास बैठी हैं, और मनदीप कुमार जिनके भाई बैठे हैं, वो आज भी मिसिंग हैं। ये गए थे 15 जनवरी 2024 को, लास्ट बात हुई इनकी 25 मई 2024 को, यानी कि आज तकरीबन एक साल हो गया, उसके बाद इनकी उनसे बातचीत नहीं हो पाई अपने भाई से।
आपके माध्यम से सरकार से ये बस यही अपील करना चाहूँगा कि पिछले 1.5 साल से हम लगातार प्रयास कर रहे हैं अपने बच्चों को ढूंढने के लिए, मगर उसके लिए हमको कोई भी ना तो विकल्प मिल रहा है आगे बढ़ने के लिए। हम लगातार उनकी खोज में रशिया भी जाके आए हैं, मगर वहाँ भी हमको जो भारतीय दूतावास की ओर से कोई भी सपोर्ट नहीं मिला है। तो मैं खुद 4-5 बार विदेश मंत्रालय भी जाके आया हूँ और हम सब तकरीबन 14-15 बंदे जो इकट्ठे होके जाते हैं, जितने भी परिवार के बच्चे मिसिंग हैं, तो सब हम जब इकट्ठे होके जाते हैं, बस हमें यही आश्वासन दिया जाता है कि बस हम कोशिश कर रहे हैं, हम ढूंढने की कोशिश कर रहे हैं। जितने भी हमारे सवाल जवाब होते हैं वो उनका बस ऐसे सुन लेते हैं, तो उसके लास्ट में बस यही बोलते हैं कि हम कोशिश कर रहे हैं। तो मुझे ये नहीं समझ में आ रहा है कि इतना लंबा समय क्यों पड़ रहा है उनको ढूंढने के लिए। क्या हम रशिया सरकार से जेट ले सकते हैं, जब हथियार ले सकते हैं, जब हम पे कोई आफत आती है, तो क्या हम अपने जो बच्चे उधर फंसे हुए हैं उनके बारे में कोई जो उनकी डिटेल है या उनकी कोई इन्फॉर्मेशन नहीं प्राप्त कर सकते? क्या इसमें हमारा भारत सक्षम नहीं है?
ਤਾਂ ਐਸਜੀਪੀਸੀ ਵੱਲੋਂ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਦੇ ਨਿਯਮ ਨਿਰਧਾਰਿਤ ਕਰਨ ਨੂੰ ਲੈ ਕੇ ਬਣਾਈ 34 ਮੈਂਬਰੀ ਕਮੇਟੀ ਦੇ ਵਿੱਚ ਦਿੱਲੀ ਤੇ ਪਟਨਾ ਸਾਹਿਬ ਦੀ ਕਮੇਟੀ ਨੂੰ ਸ਼ਾਮਿਲ ਨਾ ਕੀਤੇ ਜਾਣ ਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਰੋਸ ਜਤਾਇਆ ਹੈ। ਡੀਐਸਜੀਐਮਸੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਕਿਹਾ ਕਿ ਧਾਮੀ ਨੇ ਆਪਣੀ ਰਾਜਨੀਤਿਕ ਸੋਚ ਦਾ ਪ੍ਰਗਟਾਵਾ ਕੀਤਾ ਹੈ। ਧਾਮੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਚਾਪਲੂਸੀ ਕਰ ਰਹੇ ਨੇ। ਉਹਨਾਂ ਕਿਹਾ ਕਿ ਇਸ ਫੈਸਲੇ ਨੇ ਐਸਜੀਪੀਸੀ ਦਾ ਕੱਦ ਛੋਟਾ ਕਰ ਦਿੱਤਾ। ਕੇਵਲ ਬਾਦਲਾਂ ਨੂੰ ਖੁਸ਼ ਕਰਨ ਲਈ ਕਮੇਟੀ ਦੇ ਮੈਂਬਰ ਚੁਣੇ ਗਏ ਨੇ। ਕਾਲਕਾ ਨੇ ਕਿਹਾ ਕਿ ਰਾਜਨੀਤਿਕ ਏਜੰਡੇ ਦੇ ਤਹਿਤ ਇੱਕ ਕਮੇਟੀ ਬਣਾਈ ਗਈ ਹੈ। ਅਸੀਂ ਸਿੱਖੀ ਨਾਲ ਜੁੜੇ ਹਰ ਮੁੱਦੇ ਨੂੰ ਚੱਕਦੇ ਆਏ ਹਾਂ। ਦਰਅਸਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 5 ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦੀ ਨਿਯੁਕਤੀ ਤੇ ਉਹਨਾਂ ਦੀ ਸੇਵਾ ਮੁਕਤੀ ਲਈ ਵਿਧੀ ਵਿਧਾਨ ਬਣਾਏ ਜਾਣ ਨੂੰ ਲੈ ਕੇ ਇੱਕ 34 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਦੇ ਵਿੱਚ ਦਿੱਲੀ ਕਮੇਟੀ ਦਾ ਕੋਈ ਨੁਮਾਇੰਦਾ ਸ਼ਾਮਿਲ ਨਹੀਂ ਹੈ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ, ਇਹਨਾਂ ਨੂੰ ਉਸ ਕਮੇਟੀ ਦਾ ਹਿੱਸਾ ਨਾ ਬਣਾ ਕੇ ਆਪਣੀ ਸੋਚ ਦਾ ਪ੍ਰਗਟਾਵਾ ਕੀਤਾ ਕਿ ਸਿਰਫ ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ, ਮੈਂ ਅੱਜ ਨਾਮ ਲੈ ਕੇ ਗੱਲ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਚਾਪਲੂਸੀ ਚਾਕਰੀ ਕਰਨ ਵਾਸਤੇ ਇਹ ਕੰਮ ਕਰ ਰਹੇ ਆ ਕਿ ਜਿਹੜੀਆਂ ਸਿੱਖਾਂ ਦੀਆਂ ਚੁਣੀਆਂ ਹੋਈਆਂ ਕਮੇਟੀਆਂ ਹੋਣ, ਸਿੱਖਾਂ ਦੀ ਨੁਮਾਇੰਦਗੀਆਂ ਕਰ ਰਹੀਆਂ ਹੋਣ ਔਰ ਦਿੱਲੀ ਵਰਗੀ ਜਗ੍ਹਾ ਦੇ ਉੱਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਪਿਛਲੇ 53 ਸਾਲਾਂ ਤੋਂ, 54 ਸਾਲਾਂ ਤੋਂ, 1971 ਦੇ ਵਿੱਚ ਇਹਦਾ ਐਕਟ ਬਣਿਆ ਔਰ ਉਸ ਤੋਂ ਬਾਅਦ ਲਗਾਤਾਰ ਸਿੱਖਾਂ ਦੇ ਇਸ਼ੂਜ਼ ਨੂੰ ਚੁੱਕਦੀ ਪਈ ਆ। ਔਰ ਸਭ ਤੋਂ ਵੱਧ ਜਿਹੜਾ ਇਸ਼ੂ ਅਸੀਂ ਚੁੱਕਿਆ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਜਿਹੜੀ ਵਿਧੀ ਵਿਧਾਨ ਹੋਣਾ ਚਾਹੀਦਾ ਉਹਨਾਂ ਦਾ ਨਿਯੁਕਤੀ ਦਾ, ਉਸ ਕਰਕੇ ਕਿ ਇਹਨਾਂ ਲੋਕਾਂ ਨੇ ਸਿਰਫ ਤੇ ਸਿਰਫ ਇੱਕ ਰਾਜਨੀਤਿਕ ਏਜੰਡਾ ਲੈ ਕੇ ਚੱਲੇ ਨੇ। ਔਰ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਨੂੰ ਇਹਨਾਂ ਲੋਕਾਂ ਨੇ ਉਹਦੇ ਵਿੱਚ ਇਨਕਲੂਡ ਨਹੀਂ ਕੀਤਾ। ਮੈਂ ਸਮਝਦਾ ਕਿ ਧਾਮੀ ਸਾਹਿਬ, ਤੁਹਾਡੀ ਇਹ ਸੋਚ ਇੱਥੋਂ ਪ੍ਰਗਟਾਉਂਦੀ ਕਿ ਤੁਸੀਂ ਅੱਜ ਵੀ ਸਾਰੇ ਸਿਰਫ ਔਰ ਸਿਰਫ ਇੱਕ ਪਰਿਵਾਰ ਦੀ ਚਾਕਰੀ ਕਰ ਰਹੇ ਹੋ, ਉਸ ਪਰਿਵਾਰ ਤੋਂ ਬਾਹਰ ਨਹੀਂ ਨਿਕਲ ਰਹੇ। ਔਰ ਅੱਜ ਜਿਹੜਾ ਤੁਸੀਂ ਇਹਨਾਂ ਸਾਰੇ ਲੋਕਾਂ ਦਾ ਨਾਮ ਵਿੱਚ ਪਾਇਆ, ਮੁਬਾਰਕ ਹੋਏ ਇਹਨਾਂ ਸਾਰਿਆਂ ਨੂੰ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਐਸਾ ਵਿਧੀ ਵਿਧਾਨ ਤੁਸੀਂ ਸਾਰੇ ਜ਼ਰੂਰ।